ਡੈਡੀ ਆਇਓ, ਮੈਨੂੰ ਦਿਓ ਪੈਸੇ, ਮੈਂ ਤੇਲ ਤੂਲ ਪਾਉਣਾ ਜਾਣਾ ਮੈਂ। ਲੱਦੀ ਆ ਟਰਾਲੀ।
ਆ ਗਿਆ ਸ਼ੇਰ, ਆ ਗਿਆ। ਹਾਂ ਦੱਸ, ਅੱਧੀ ਰਾਤ ਜਾਣਾ ਈ?
ਉਹ ਨਹੀਂ, ਮੈਂ ਲੱਦੀ ਆ ਟਰਾਲੀ, ਲਾਈ ਆ ਪੰਪ ਤੇ, ਤੇ ਸੇਮੇ ਵੀਰ ਦੀ ਵੀ ਲੱਦਣ ਡਈ ਆ ਟਰਾਲੀ।
ਹੂੰ।
ਤੇ ਰਹਿ ਗਏ ਦੋ ਸੌ ਕੁ ਪੂਲਾ ਲੱਦਣ ਵਾਲਾ, ਘੰਟੇ ਕੁ ਤੱਕ ਲੱਦੀ ਜਾਣੀ, ਫਿਰ ਇਕੱਠੇ ਚੱਲ ਜਾਂਦੇ ਆ।
ਮੈਂ ਤਾਂ ਤੈਨੂੰ ਕਹਿਣ ਡਿਆ ਵਾਂ ਕਿ ਸਵੇਰੇ ਚੱਲ ਜੀ, ਠੀਕ ਹੈ ਨਾ? ਹਨੇਰਾ ਹੋ ਗਿਆ ਈ ਉਹ ਤੇ ਧੁੰਦ ਬੜੀ ਪਈ ਬਾਹਰ।
ਆਹ।
ਠੀਕ ਹੈ ਨਾ? ਤੇ ਰਿਸਕ ਨਾ ਲੈ।
ਨਹੀਂ, ਚੱਲ ਜਾਣਾ ਵਾ, ਧੁੰਦ ਕਿੰਨੀ ਕੁ ਪਈ ਆ। ਦੋਵਾਂ ਸਾਥ ਦੋਵਾਂ ਨੇ ਇਕੱਠੇ ਨਾਲ ਹੀ ਚੱਲ ਜਾਣਾ।
ਓਏ ਇਹੋ ਵੇਲੇ ਟ੍ਰੈਫਿਕ ਹੁੰਦੀ ਆ। ਕੱਲ ਵੀ ਤੂੰ ਆਵਾਜਾਈ 'ਚ ਰਿਹਾ ਵਾਂ, ਸਾਰੀ ਰਾਤ ਤੇ ਮਿਲਦੇ ਰਿਹਾ।
ਰਿਹਾ ਤੇ ਮਿਲਦੇ, ਪਰ ਜਾਣਾ ਤਾਂ ਹੈ ਕਿ ਨਹੀਂ ਲੈ ਕੇ।
ਉਹ ਯਾਰ ਪਰਚੀ ਦੀ ਤਰੀਕ ਲੰਘ ਚੱਲੀ ਆ। ਕੱਲ ਨੂੰ ਏਦਾਂ ਕਰੀ ਹਾਂ, ਸਵੇਰੇ ਜਾਇਓ ਸੁੱਖ ਤੇ, ਥੋੜੀ ਧੁੰਦ ਘਟ ਜੂਗੀ ਨਾ, ਉਦੋਂ ਤੁਰ ਪਿਓ।
ਅੱਛਾ। ਠੀਕ ਹੈ।
ਆਹ ਤੇ ਮਿਲ ਵਾ, ਜਾ ਕੇ ਟੋਕਨ ਲੱਗ ਜੂਗਾ।
ਚੱਲ ਸੇਮ ਸੇਮੇ ਵੀਰ ਨੂੰ ਕਰ ਲੈਣਾ ਫੋਨ, ਕੀ ਕਹਿੰਦਾ ਵਾ।
ਤੂੰ ਉਹਨੂੰ ਫੋਨ ਕਰਕੇ ਕਹਿ, ਤੇ ਪੰਪ ਤੇ ਲੱਗੀ ਤੇਰੀ ਟਰਾਲੀ ਉੱਥੇ?
ਆ ਪੰਪ ਤੇ ਲੱਗੀ ਮੈਂ ਟਰਾਲੀ, ਉੱਥੇ ਲੱਗੀ।
ਉੱਥੇ ਲਾਈ ਆ ਨਾ? ਬਸ ਫੇਰ ਨਹੀਂ ਕੋਈ ਫਿਕਰ ਵਾਲੀ ਗੱਲ, ਠੀਕ ਹੈ ਨਾ? ਤੇ ਉਹਨੂੰ ਕਹਿ ਆਪਣੀ ਟਰਾਲੀ ਉੱਥੇ ਲਾ।
ਕਰਦਾ ਇੱਕ ਮਿੰਟ ਫੋਨ।
ਆਹੋ, ਸਵੇਰੇ ਜਾਇਓ ਸਾਥੋਂ ਸਾਥ, ਕਹਿ ਦੇ ਉਹਨੂੰ। ਐਵੇਂ ਰਾਤ ਰਿਸਕ ਲੈਣਾ ਵਾ। ਧੁੰਦ ਇੰਨੀ ਆ ਤੇ ਨਾਲ ਟ੍ਰੈਫਿਕ ਵਾ।
ਹੈਲੋ ਵੀਰ ਜੀ, ਠੀਕ ਠਾਕ ਆ? ਮੈਂ ਲੱਦੀ ਗਈ ਟਰਾਲੀ? ਅੱਛਾ, ਲੱਦਣ ਡੇ ਆ। ਮੈਂ ਡੈਡੀ ਹੁਣੀ ਕਹਿਣ ਡੇ ਸੀ ਵੀ ਬਾਹਰ ਧੁੰਦ ਬੜੀ ਪੈ ਗਈ ਆ ਤੇ ਸਵੇਰੇ ਨਾ ਚੱਲ ਜੀਏ, ਸਵੇਰੇ ਸੁੱਤੇ ਚੱਲ ਜਾਂਗੇ ਹਨੇਰੇ। ਕਹਿੰਦੇ ਰਾਤੀ ਵੀ ਖੱਜਲ ਹੋ ਗਏ ਤੁਸੀਂ ਤੇ ਸਵੇਰੇ ਚੱਲ ਜਿਓ। ਆਹੋ, ਮੇਰੀ ਵੀ ਪੰਪ ਤੇ ਲੱਗੀ ਆ ਟਰਾਲੀ, ਤੇ ਉੱਥੇ ਲਾਗੇ ਖਿਲਾਰ ਦਿਓ ਤੁਸੀਂ ਵੀ, ਤੇ ਸਵੇਰੇ ਤੇਲ ਪਾ ਕੇ ਇਕੱਠੇ ਚੱਲ ਜਾਂਗੇ। ਆ ਸਵੇਰੇ ਚੱਲ ਜਾਂਗੇ, ਡੈਡੀ ਹੁਣੀ ਫਿਰ ਕਹਿਣ ਡੇ ਆ ਵੀ ਸਵੇਰੇ ਚੱਲ ਜਿਓ। ਹਾਂ ਚਲੋ, ਉੱਥੇ ਲਾ ਲਓ ਟਰਾਲੀ ਤੇ ਸਵੇਰੇ ਸੁੱਤੇ ਚੱਲ ਜਾਂਗੇ। ਤੇ ਮੈਨੂੰ ਮਾੜੀ ਜੀ ਕਾਲ ਕਰ ਦਿਓ ਜੋ ਲੱਦ ਜਾਏਗੀ ਟਰਾਲੀ, ਜੇ ਲੋੜ ਪਏਗੀ ਤੇ ਮੈਂ ਆ ਜਾਵਾਂਗਾ। ਹਾਂ ਹਾਂ, ਚਲੋ ਮੈਨੂੰ ਨਾ ਦੱਸ ਦਿਓ ਹੈਂ। ਠੀਕ ਆ, ਸਵੇਰੇ ਚੱਲ ਜਾਂਗੇ। ਠੀਕ ਆ, ਠੀਕ ਆ।
ਚੱਲ ਹਾਂ ਹੋਈ ਨਾ ਗੱਲ, ਹਨਾ? ਤੂੰ ਰਮਾਨ ਨਾਲ ਨਾ ਸੌਂ, ਸਵੇਰੇ ਉੱਠੀ, ਰੋਟੀ ਪਾਣੀ ਖਾਈ ਤੇ ਸਵੇਰੇ ਜਾਇਓ ਸਾਥੋਂ ਸਾਥ, ਠੀਕ ਆ ਨਾ?
ਠੀਕ ਆ। ਠੀਕ ਆ। ਸਵੇਰੇ ਚੱਲ ਜਾਂਗੇ।
ਆਹੋ, ਕਾਹਲੀ ਕਾਹਦੀ?
ਸਵੇਰੇ ਚੱਲ ਜਾਂਗੇ।
ਕੰਮ ਤੇ ਆਪਣਾ ਕਰਨਾ ਵਾ, ਅਸੀਂ ਕਿਹੜਾ ਉੱਥੇ ਕਿਰਾਏ ਤੇ ਖੜਨੀ।
ਚਲ ਮੈਂ ਤਾਂ ਕਿਹਾ ਵੀ ਟਾਈਮ ਨਾਲ ਜਾ ਕੇ ਟੋਕਨ ਲੱਗ ਜਾਏਗਾ। ਮੈਂ ਤਾਂ
ਉਹ ਟੋਕਨ ਨੂੰ ਉੱਥੇ ਕੀ ਹੋਇਆ ਵਾ? ਹੁਣ ਕਿਹੜਾ ਇੰਨਾ ਰਸ਼ ਪੈਂਦਾ ਉੱਥੇ।
ਚਲੋ ਕੋਈ ਨਹੀਂ, ਸਵੇਰੇ ਚੱਲ ਜਾਂਗੇ।
ਤੇ ਗੱਲ ਸੁਣ ਮੇਰੀ, ਉਹਨੂੰ ਲਾਡੀ ਨੂੰ ਪੁੱਛਿਆ ਹੀ ਉਹ ਪੇਮੈਂਟ ਕਿੱਥੋਂ ਤੱਕ ਆਈ ਆ?
ਪੰਦਰਾਂ ਤੱਕ ਆਂਦੇ ਹੀ ਆ ਗਈ ਆ, ਮੈਂ ਸਵੇਰੇ ਕਰਾਂਗਾ ਫੋਨ।
ਹੂੰ।
ਹਾਂ, ਪੰਦਰਾਂ ਤੱਕ ਆਂਦੇ ਹੀ ਆ ਗਈ ਆ। ਆਪਣੀ ਕਿੰਨੀ ਤਰੀਕ ਦੀ ਪਰਚੀ ਸੀ ਭਲਾ?
ਉਹ ਅਸੀਂ ਤੇ ਖੜੀ ਆ ਅਠਾਈ ਉਨੱਤੀ ਦੀ।
ਉਹ ਫਿਰ ਆ ਗਈ ਹੋਣੀ ਪੇਮੈਂਟ। ਮੈਂ ਮੈਂ ਕੀਤਾ ਸੀ ਫੋਨ, ਚੱਕਿਆ ਨਹੀਂ ਉਹਨੇ।
ਦੋ ਪਰਚੀਆਂ ਆਉਂਦੀਆਂ ਵਾ।
ਮੈਂ ਸਵੇਰੇ ਫੇਰ ਕਰਾਂਗਾ ਫੋਨ ਭਲਾ ਨੂੰ।
ਉਦੋਂ ਤੇ ਕਹਿੰਦੇ ਬਾਰ੍ਹਾਂ ਤੇਈ ਦਿਨੀ ਆਉਂਦੀ ਪੇਮੈਂਟ।
ਉਹ ਕੀ ਪਤਾ ਆ ਗਈ ਹੋਏ, ਆਪ ਵੀ ਵਰਤ ਵਰਤ ਲੈਂਦੇ ਆ ਨਾ ਪੈਸੇ ਵਿੱਚੋਂ।
ਇਹੋ ਗੱਲ ਹੋਣੀ ਆ।
ਅਹ ਮੈਂ ਤੁਹਾਨੂੰ ਉਦੋਂ ਕਿਹਾ ਸੀ ਆਪਣੀ ਪਰਚੀ ਸੁੱਟ ਲਈਏ, ਤੁਸੀਂ ਆਂਦੇ ਵੀ ਨਹੀਂ, ਉਹਦੀ ਪਰਚੀ ਦੇ ਵਿੱਚ ਸੁੱਟਣਾ।
ਉਹ ਮਸ਼ੀਨ ਦੇ ਬਾਣ ਚ ਕੀਤੀਆਂ ਇਹਨਾਂ ਨਾਲ, ਤੇ ਸਰਵੇਅਰ ਕਹਿੰਦਾ ਚਲੋ ਕੋਈ ਗੱਲ ਨਹੀਂ, ਇਸੇ ਖਾਤੇ 'ਚ ਲੈ ਲਓ, ਬਾਕੀ ਮੁੜ ਕੇ ਆਪ ਲੈ ਲਿਓ।
ਅੱਛਾ। ਪਰ ਜਦੋਂ ਸਾਡੇ ਕੋਲ ਆਪਣੀ ਬਟਾਲੇ ਦੀ ਪਰਚੀ ਸੀ, ਤੁਸੀਂ ਆਂਦੇ ਵੀ ਨਹੀਂ, ਮੈਂ ਉਹਦੀ ਪਰਚੀ ਸੁੱਟਣਾ ਵਾ ਕੀੜੀ। ਨਾਲੇ ਪੈਸੇ ਵੀ ਇਕੱਠੇ ਆਏ ਨੇ ਸੀ, ਉਹਨਾਂ ਨੇ ਪੈਸੇ ਵੀ ਜੇ ਅਠਾਹਠ ਰੁਪਏ ਆ, ਉਹ ਅਹ, ਜਦੋਂ ਆਏ ਉਦੋਂ ਦੇਣੇ ਨਹੀਂ ਆ, ਵਰਤ ਕੇ ਤੇ ਮੁੜ ਕੇ ਬਾਅਦ ਚ ਉਹਨਾਂ ਨੇ ਕਹਿਣਾ ਵੀ ਤਿੰਨਾਂ ਚਵਾਂ ਮਹੀਨਿਆਂ ਬਾਅਦ ਵੀ ਹੁਣ ਆਏ ਆ।
ਉਹ ਚੱਲ ਚੱਲ ਕੋਈ ਗੱਲ ਨਹੀਂ, ਆ ਜਾਣਗੇ ਉਹ ਵੀ, ਠੀਕ ਹੈ ਨਾ? ਇਹ ਆਪਣੇ ਨਾਂ ਦੀਆਂ ਵਾ ਨਾ, ਇਹ ਤੇ ਖੜੋ ਹਾਂ ਇੱਥੇ, ਠੀਕ ਹੈ ਨਾ?
ਠੀਕ ਆ।
ਆਹੋ
ਚਲੋ ਮੈਂ ਵੀ ਫਿਰ ਲਾ ਲਾਂ ਬੂਟ ਬਾਟ, ਫਿਰ ਮੈਂ ਟਾਈਮ ਨਾਲ ਮੈਂ ਸਵੇਰੇ ਜਾਵਾਂਗਾ।
ਚੱਲ ਪ੍ਰਮਾਣ ਕਰ। ਦੀਪੋ ਹੋਏ ਤਿਆਰ?
ਹੋ ਚਲੀ ਬਸ, ਆਹ ਸੂਟ ਡਈ ਆ ਪ੍ਰੈਸ ਕਰਨ। ਪ੍ਰੈਸ ਹੋ ਜਾਣਾ ਬਸ, ਮੁੜ ਕੇ ਤਿਆਰੀ ਕਰਨੀ ਹੈ। ਤੁਹਾਡੇ ਕੱਪੜੇ ਪ੍ਰੈਸ ਕਰਤੇ ਆ, ਤੁਸੀਂ ਵੀ ਚੇਂਜ ਕਰ ਲੈਣੇ।
ਅੱਛਾ ਕਰ ਲਾ। ਮੈਂ ਕਰ ਲੈਣਾ ਵਾ। ਉਹ ਮੈਂ ਕਿਹਾ ਉਧਰ ਭੋਗ ਪੈਣ ਵਾਲਾ ਹੋਣਾ ਵਾ, ਆਵਾਜ਼ ਤੇ ਆਉਂਦੀ ਸਪੀਕਰ ਦੀ।
ਆਹ ਟਾਈਮ ਤਾਂ ਵਾਹਵਾ ਹੋ ਗਿਆ ਆ। ਚਲੋ ਪਹੁੰਚ ਹੀ ਜਾਵਾਂਗੇ ਟਾਈਮ ਨਾਲ। ਬਸ ਮੈਂ ਕੀ ਕਰਨਾ ਹੁਣ, ਕੰਮ ਸਾਰਾ ਹੋ ਗਿਆ ਆ। ਦੁੱਧ ਰੱਖਿਆ ਸੀ ਗੈਸ ਤੇ, ਬਸ ਸਿਮ ਕੀਤਾ ਕੋਈ ਨਹੀਂ, ਬਸ ਬੜਾ ਆਉਣਾ ਹੀ ਵਾਲਾ ਹੋਣਾ ਆ। ਰੱਖਿਆ ਸੀ ਉੱਤੇ, ਮੈਂ ਵੇਖ ਹੀ ਆਵਾਂ। ਸ਼ੇਰੇ ਦਾ ਮੈਂ ਆਇਆ ਫੋਨ ਤੁਹਾਨੂੰ?
ਆਇਆ ਸੀਗਾ, ਕਹਿੰਦਾ ਥੋੜਾ ਟਾਈਮ ਲੱਗ ਜਾਣਾ।
ਕੀ ਪਹੁੰਚ ਗਿਆ ਮਿਲ ਤੇ?
ਪਹੁੰਚ ਗਿਆ, ਪਹੁੰਚ ਗਿਆ ਵਾ।
ਅੱਛਾ, ਤੇ ਕੀ ਕਹਿੰਦਾ, ਜਾਂਦੇ ਮੈਂ ਟਾਈਮ ਤੇ ਖਾਲੀ ਹੋ ਗਈ ਟਰਾਲੀ ਤੇ।
ਉਹ ਕਹਿੰਦਾ ਸੀ ਮੈਨੂੰ ਟਾਈਮ ਲੱਗ ਜਾਣਾ ਵਾ।
ਚਾਰ ਲਾਈਨਾਂ ਆਪਾਂ ਪੜ੍ਹ ਲਈਏ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਦੀ, ਸਾਨੂੰ ਪਹਿਨਣਾ ਆ ਜਾਏ, ਸਾਨੂੰ ਖਾਣਾ ਆ ਜਾਏ। ਤੇ ਗੁਰੂ ਪਿਆਰਿਓ, ਸਤਿਗੁਰੂ ਦੇ ਪਵਿੱਤਰ ਬਚਨ ਕਿਤੇ ਪਿਆਰ ਨਾਲ ਪੜਿਓ, ਕਹਿੰਦੇ ਨੇ ਸੱਚੇ ਪਾਤਸ਼ਾਹ ਜਿੱਥੇ ਤੇਰਾ ਨਾਮ ਚੱਲ ਜੇ, ਤੇ ਰਾਗੀ ਪੜ੍ਹ ਕੇ ਗਏ ਨੇ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੋ ਅਸ ਫੁੱਲ ਸੋਹਣ ਚੁਬਾਰੇ।
ਆ ਜਾਓ ਆ ਜਾਓ ਛੇਤੀ, ਕਿੰਨਾ ਟਾਈਮ ਲੱਗ ਗਿਆ। ਸ਼ੇਰਾ ਲੱਗਦਾ ਘਰ ਆ ਗਿਆ ਹੈ। ਚਾਬੀ ਚੰਗਾ ਹੋਇਆ ਰੱਖ ਗਏ।
ਚੱਲ ਕੋਈ ਨਹੀਂ,
ਕਿੰਨਾ ਸੋਹਣਾ ਪ੍ਰੋਗਰਾਮ ਕੀਤਾ ਉਹਨਾਂ ਨੇ।
ਪ੍ਰੋਗਰਾਮ ਤੇ ਉਹਨਾਂ ਕਰਨਾ ਸੀ, ਮੁੰਡਾ ਬਾਹਰੋਂ ਆਇਆ ਹੁਣ ਉਹਨਾਂ ਦਾ।
ਸ਼ੇਰੇ
ਹਾਂਜੀ, ਆ ਗਿਆ।
ਆ ਜਾ ਪੁੱਤ, ਗੱਲ ਸੁਣ।
ਹਾਂਜੀ।
ਆ ਗਏ ਆ, ਤੂੰ ਬੜਾ ਟਾਈਮ ਲਾਤਾ।
ਹਾਂਜੀ। ਉਹ ਮੈਨੂੰ ਉੱਥੇ ਫਿਰ ਟਾਈਮ ਲੱਗ ਗਿਆ, ਲੇਟ ਹੋ ਗਿਆ ਮੈਂ ਉੱਥੇ।
ਉਹ ਚੰਗਾ ਬੰਦਾ ਵਾ, ਮੈਂ ਕਹਿੰਦਾ ਵੀ ਕਿੰਨੀ ਵਾਰ ਆਕਾਸ਼ ਨੇ ਪੁੱਛਿਆ ਵੀ ਸ਼ੀਰਾ ਨਹੀਂ ਆਇਆ।
ਉਹ ਮੈਂ ਤੁਹਾਨੂੰ ਆਉਣ ਲੱਗਾ, ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਚੱਕਿਆ ਹੀ ਨਹੀਂ, ਫਿਰ ਮੈਂ ਆਇਆ ਹੀ ਨਹੀਂ ਇਸੇ ਕਰਕੇ।
ਉਹ ਫੋਨ ਕਿੱਥੋਂ ਚੁੱਕਣਾ ਸੀ, ਡੀਜੇ ਲੱਗਾ ਸੀ, ਉਹ ਰੌਣਕ ਮੇਲਾ ਪੂਰਾ ਸੀ ਉੱਥੇ।
ਹੂੰ। ਅੱਛਾ। ਆਹ ਮੈਂ ਆਉਣ ਲੱਗਾ ਹਾਂ, ਮੈਂ ਉੱਥੋਂ ਹੀ ਲੇਟ ਹੋ ਗਿਆ ਨਾ, ਅੱਧਾ ਅੱਧਾ ਘੰਟਾ ਹੋਇਆ ਆਏ ਨੂੰ ਅਜੇ।
ਤੇ ਫਿਰ ਉਹ ਚੱਲ ਗੁਲਗੁਲੇ ਦਿਖਾ, ਆ ਝੋਲੀ ਦਾ ਵੀ ਗੁਲਗੁਲਾ ਤੈਨੂੰ ਦਿੱਤਾ ਈ।
ਆ ਲੈ ਖਾ।
ਉਹ
ਹਾਂ।
ਉਹ ਕਹਿੰਦਾ ਵੀ ਝੋਲੀ ਦਾ ਗੁਲਗੁਲਾ ਨੂੰ ਵੀ ਦਿਓ।
ਆ ਝੋਲੀ ਦੇ ਗੁਲਗੁਲੇ ਖਵਾਓ। ਅੱਛਾ।
ਆਹੋ, ਮੁੰਡੇ ਦਾ ਛੇਤੀ ਛੇਤੀ ਵਿਆਹ ਹੋ ਜੇ।
ਆ ਵਿਆਹ ਕਰ ਲਓ ਪਹਿਲਾਂ,
ਆ ਲੈ ਖਾ।
ਹਾਂ
ਹੋਰ ਕੰਮ ਕਰਨਾ ਕਰਿਓ, ਵਿਆਹ ਕਰ ਲਓ। ਤੁਸੀਂ ਵੀ ਖਾਓ,
ਆਹ, ਅਸੀਂ ਤਾਂ ਅੱਗੇ ਖਾ ਲਏ
ਆ ਖਾ ਲਈ ਉੱਥੇ।
ਹੋਰ ਖਾ ਲਓ,
ਉੱਥੇ, ਅਸੀਂ ਤਾਂ ਰੱਜੇ ਆ।
ਬੜੇ ਸਵਾਦ ਬਣਾਏ ਇਹਨਾਂ ਨੇ।
ਗੁਲਗੁਲੇ ਤਾਂ ਬੜੇ ਸਵਾਦ ਹੀ ਉਹ।
ਹੂੰ।
ਵਧੀਆ ਬਣਾਏ।
ਬਾਕੀ ਨਾ।
ਤੇ ਤੇਰਾ ਟਾਈਮ ਹੀ ਨਹੀਂ ਲੱਗਾ ਉਥੋਂ।
ਲੇਟ ਹੋ ਗਿਆ ਨਾ ਉੱਥੇ,
ਲੈ ਚੰਗਾ ਬੰਦਾ ਵਾ।
ਮਿਲ ਖਰਾਬ ਹੋ ਗਈ ਤੇ ਤਾਂ ਟਾਈਮ ਲੱਗ ਗਿਆ, ਨਹੀਂ ਤੇ ਮੈਂ ਸਵੇਰੇ ਆ ਜਾਣਾ ਸੀ।
ਹੂੰ।
ਹੂੰ।
ਤਾਂ ਅਸੀਂ ਆਖਣ ਡਏ ਆ ਵੀ ਆ ਜਾਊਗਾ, ਹੁਣ ਆ ਜਾਊਗਾ। ਉਹ ਸਵੇਰੇ ਢੀਕਣ ਡਏ ਸੀ ਉਹ ਭੋਗ ਤੇ, ਤੇ ਉਹ ਮੈਂ ਕਿਹਾ ਵੀ ਚੱਲ ਤੇਲ ਤੱਕ ਆ ਜਾਣਾ ਉਹਨੇ।
ਨਹੀਂ ਭੋਗ ਅੱਜ ਹੀ ਕਿ ਅੱਜ ਤੇਲ ਹੀ?
ਉਹ ਸਵੇਰੇ ਸਵੇਰੇ ਭੋਗ ਪਿਆ ਤੇ ਹੁਣ ਤੇਲ ਚੜਾਇਆ ਨਾਲ।
ਅੱਛਾ। ਠੀਕ ਹੈ।
ਹੁਣ ਸਗਨ ਤੇ ਚੱਲੀ ਨਾ ਪੁੱਤ, ਚੰਗੇ ਲੱਗੀ ਏਦਾਂ।
ਚਲ ਕੋਈ ਨਹੀਂ, ਜੇ ਤੇ ਟਾਈਮ ਹੋਇਆ ਫਿਰ ਜਾਵਾਂਗੇ।
ਪਹਿਲਾਂ ਨਿਬੇੜਦੀ ਕੰਮ ਆਪਣਾ ਗਾ।
ਕੰਮ ਜੇ ਨਿਬੜ ਗਿਆ ਉਦੋਂ ਤੇ ਫਿਰ ਚੱਲ ਜਾਂਗੇ। ਕਿੱਦਣ ਵਾ ਸ਼ਗਨ?
ਸਗਨ ਹੈਗਾ ਤਿੰਨ ਚਾਰ ਦਿਨਾਂ ਨੂੰ।
ਅੱਛਾ ਅੱਛਾ।
ਠੀਕ ਆ, ਉਹਨਾਂ ਵਿੱਚ ਗੈਪ ਰੱਖਿਆ ਵਾ।
ਕਿੰਨੀ ਤਰੀਕ ਚ ਆ?
ਠੀਕ ਆ,
ਅੱਜ ਤੇ ਮੇਰੇ ਹਿਸਾਬ ਨਾਲ ਚੌਵੀ ਤਰੀਕ ਆ।
ਆਹੋ ਹੈਗਾ ਅਠਾਈ ਤਰੀਕ ਨੂੰ, ਤੇ ਉਦੋਂ ਚੱਲ ਜੀ ਨਾਲ।
ਅੱਛਾ ਅੱਛਾ। ਕੋਈ ਨਹੀਂ, ਜੇ ਟਾਈਮ ਹੋਇਆ ਫਿਰ ਚੱਲ ਜਾਂਗੇ।
ਠੀਕ ਆ ਨਾ? ਆਹੋ, ਚੰਗੇ ਨਹੀਂ ਲੱਗੀਦਾ। ਨਾਲੇ ਮੁੰਡਾ ਬਾਹਰੋਂ ਆਇਆ ਵਾ ਤੇ ਕਿੰਨੇ ਚਿਰ ਬਾਅਦ ਆਇਆ, ਤੇ ਉਹ ਕਹੂਗਾ ਮੈਨੂੰ ਮਿਲਿਆ ਹੀ ਨਹੀਂ।
ਚੰਗੇ। ਅੱਛਾ। ਠੀਕ ਹੈ, ਕੋਈ ਗੱਲ ਨਹੀਂ, ਮੈਂ ਚੱਲ ਜਾਂਗਾ, ਜੇ ਟਾਈਮ ਹੋਇਆ ਨਾ ਫਿਰ ਜ਼ਰੂਰ ਜਾਵਾਂਗਾ ਉਦਣ ਮਿਲਣ।
ਜਾਣਾ ਚਾਹੀਦਾ ਪੁੱਤ, ਕੱਲ ਨੂੰ ਤੇਰਾ ਨਹੀਂ ਵਿਆਹ ਕਰਨਾ, ਮੁੜ ਕੇ ਉਹ ਉਹਨਾਂ ਵੀ ਆਉਣਾ ਕਿ ਨਹੀਂ, ਸ਼ਗਨ
ਉਹ ਤੇ ਚਲੋ ਕਰਨਾ ਹੀ ਆ,
ਅੱਜ ਕਿਤੇ ਜਾਵਾਂਗੇ ਤਾਂ ਫੇਰ ਹੀ ਕੱਲ ਨੂੰ ਕੋਈ ਸਾਡੇ ਆਊਗਾ।
ਵਿਹਾਰ ਬਣਦੇ ਆ। ਆਹੋ, ਇਦਾਂ ਨਹੀਂ ਹੁਣ ਕੰਮ ਤੇ ਇਦਾਂ ਚੱਲਦੇ ਰਹਿੰਦੇ ਆ, ਵਿੱਚੋਂ ਟਾਈਮ ਕੱਢਣੇ ਪੈਂਦੇ ਆ।
ਇਹ ਤੇ ਹੈ। ਕੋਈ ਨੀ, ਸ਼ਗਨ ਤੇ ਚੱਲ ਜਾਂਗਾ।
ਬਾਕੀ ਨਾ ਸ਼ਿਰੇ ਉਹਨਾਂ ਨੇ ਘਰ ਦਾ ਟੋਰ ਕੱਢਿਆ, ਇੰਨਾ ਸੋਹਣਾ ਘਰ ਬਣਾਇਆ।
ਟੌਰ ਤੇ ਹੁਣ ਕੱਢਣਾ, ਜੇ ਕੈਨੇਡਾ ਤੋਂ ਆਇਆ ਮੁੰਡਾ, ਟੌਰ ਤੇ ਉਹਨਾਂ ਨੇ ਕੱਢਣਾ ਹੀ ਕੱਢਣਾ।
ਹਾਂ, ਬੜਾ ਟੋਰ ਕੱਢਿਆ ਘਰ ਦਾ, ਡੈਕੋਰੇਸ਼ਨ ਬੜੀ ਸੋਹਣੀ ਕੀਤੀ, ਬੜਾ ਸੋਹਣਾ ਲੱਗਣ ਡਿਆ ਘਰ ਉਹਨਾਂ ਦਾ।
ਚਲੋ ਵਧੀਆ ਗੱਲ ਵਾ, ਮੁੰਡਾ ਬਾਹਰੋਂ ਆਇਆ ਵਾ। ਦੂਜਾ ਭਰਾ ਵੀ ਆਇਆ ਉਹਦਾ ਬਾਹਰੋਂ?
ਦੋਵੇਂ ਆਏ।
ਠੀਕ ਠੀਕ ਹੈ। ਇਹ ਤੇ ਵੱਡਾ ਤੇ ਮੈਂ ਵੇਖਿਆ ਇੱਕ ਦਿਨ ਧਾਰੀਵਾਲ, ਦੂਸਰਾ ਆਂਦੇ ਸੀ ਬਾਅਦ ਚ ਆਉਣਾ ਵਾ, ਹਨਾ, ਆ ਗਿਆ।
ਹੂੰ ਹੂੰ
ਆ ਗਿਆ, ਉਹ ਵੀ ਆ ਗਿਆ।
ਆ ਗਿਆ ਉਹ ਵੀ।
ਠੀਕ ਠੀਕ ਹੈ।
ਹੂੰ।
ਸੋਹਣਾ ਘਰ ਬਾਰ ਬਣਾਇਆ, ਪ੍ਰੋਗਰਾਮ ਬੜਾ ਸੋਹਣਾ ਕਰਨ ਡਏ।
ਅੱਛਾ ਅੱਛਾ। ਤੇ ਕਮਰੇ ਇਹਨਾਂ ਨੇ ਪਹਿਲੇ ਰੈਨੋਵੇਟ ਕੀਤੇ ਆ ਕਿ ਉਹ ਢਾਹ ਕੇ ਬਣਾਏ ਆ?
ਸਾਰਾ ਹੀ ਨਵਾਂ ਘਰ ਬਣਾਇਆ ਸੀ।
ਅੱਛਾ ਅੱਛਾ, ਪਹਿਲੇ ਢਾਹ ਤੇ ਆ।
ਮੈਂ ਕਹਿੰਦਾ ਵੀ ਏਡਾ ਟੌਰ ਕੱਢਿਆ ਨਾ, ਤੂੰ ਵੇਖੀ ਸਹੀ ਘਰ ਦਾ। ਠੀਕ ਆ ਨਾ?
ਅੱਛਾ, ਕੋਈ ਗੱਲ ਨਹੀਂ, ਮਾਰਾਂਗਾ ਚੱਕਰ ਮੈਂ।
ਉਹ ਇਸੇ ਕਰਕੇ ਤਾਂ ਤੈਨੂੰ ਕਹਿੰਦੇ ਆ ਕਿ ਕਾਕਾ ਕਿਤੇ ਬਾਹਰ ਦਾ ਚੱਕਰ ਲਾ ਲਾ, ਕਿਤੇ ਬਾਹਰ ਚੱਲ ਜਾ।
ਆ ਹੁਣ ਫੇਰ ਤੁਸੀਂ ਉਹ ਉਹ ਗੱਲ ਫੇਰ ਮੇਰੇ ਤੇ ਲਾਉਣੀ ਆ ਵੀ ਬਾਹਰ ਚੱਲ ਜਾ, ਇੱਥੇ ਕੰਮ ਨਹੀਂ ਆ, ਇੱਥੇ ਵੀ ਕੰਮ ਹੀ ਕਰਨ ਡਿਆ।
ਤੇ ਬਾਹਰ ਦੀ ਕਮਾਈ ਦੇ ਨਾਲ ਬਾਹਰ ਦੀ ਕਮਾਈ ਨਾਲ ਫਰਕ ਪੈਂਦਾ ਹੀ ਉਹ।
ਆਹ
ਫਰਕ ਤੇ ਚਲੋ ਪੈਂਦਾ ਹੀ ਆ, ਪਰ ਤੁਸੀਂ ਫੇਰ ਉਹੀ ਗੱਲ, ਬਾਹਰ ਚੱਲ ਜਾ, ਬਾਹਰ ਚੱਲ ਜਾ।
ਪੈਸੇ ਚਾਰ ਸੋਹਣੇ ਬਣ ਜਾਂਦੇ ਆ।
ਚਲੋ,
ਉਹ ਇਸੇ ਕਰਕੇ ਤੇ ਪੁੱਤ ਤੈਨੂੰ ਕਹਿੰਦੇ ਆ ਵੀ ਚੱਲ ਤੂੰ ਵੀ ਬਾਹਰ ਚੱਲ ਜਾ ਤੇ ਕਿਤੇ ਘਰ ਦਾ ਮੂੰਹ ਮੱਥਾ ਵੀ ਬਣਾ ਲਾਂਗੇ, ਵਧੀਆ ਟੌਰੀ ਬਣਾ ਲਾਂਗੇ ਤੇ ਨਾਲੇ ਕਮਾਈ ਆਊਗੀ।
ਤੁਹਾਡੀ ਸੂਈ ਤੇ ਹੁਣ ਉੱਥੇ ਟਿਕੀ ਆ ਵੀ ਬਾਹਰ ਚੱਲ ਜਾ ਤੇ ਕਮਾਈ ਆਊਗੀ। ਇੱਥੇ ਰਹਿ ਕੇ ਲੋਕੀ ਕਮਾਈ ਨਹੀਂ ਕਰਨ ਦੇ? ਦੱਸੋ, ਇੱਥੇ ਵੀ ਕਮਾਈ ਹੈਗੀ ਆ।
ਉਹ ਵੇਖ ਲਾ, ਕੁੜੀ ਵੀ ਨਾਲ ਬਾਹਰੋਂ ਹੀ ਆਈ।
ਉਹ ਯਾਰ ਬਾਹਰੋਂ ਆਈਏ, ਸਾਰੇ ਬਾਹਰ ਹੀ ਥੋੜੇ ਜਾਂਦੇ ਆ। ਜਿਹੜੇ ਇੱਥੇ ਲੋਕੀ ਉਹਨਾਂ ਦੇ ਵਿਆਹ ਨਹੀਂ ਹੁੰਦੇ? ਦੱਸੋ
ਉਹ ਚੱਲ
ਇੰਨੇ ਨਹੀਂ ਸੁਣਦੇ ਸਾਡੀ।
ਤੁਸੀਂ, ਤੁਹਾਡੀ ਸੂਈ ਉੱਥੇ ਟਿਕੀ ਆ ਵੀ ਬਾਹਰ ਚੱਲ ਜਾ, ਬਾਹਰ ਚੱਲ ਜਾ।
ਉਹ ਚੱਲ ਠੀਕ ਆ ਬਾਬਾ।
ਇਹਦੇ ਨਹੀਂ ਗਈ ਮੰਨਣ ਚ ਆਉਂਦੀ ਗੱਲ, ਤੇ ਨਾ ਤੁਸੀਂ ਖਿਜੋ, ਕੋਈ ਗੱਲ ਨਹੀਂ।
ਤੁਸੀਂ ਨਾ ਮੈਨੂੰ ਤੁਸੀਂ ਮੈਨੂੰ ਰੋਟੀ ਲਾ ਦਿਓ ਤੇ ਮੈਂ ਖਾ ਕੇ ਲੰਮੇ ਪਾਵਾਂ।
ਹੂੰ। ਪੁੱਤ, ਗੱਲ ਸੁਣ ਮੇਰੀ, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਇੱਥੇ ਆ ਕੇ ਰੋਟੀ ਪਾਣੀ ਖਾਇਓ।
ਤੇ ਤੁਸੀਂ ਹੋਏ ਤੇ ਆਏ ਜੇ ਇੱਕ ਵਾਰੀ, ਸਵੇਰੇ ਵੀ ਗਏ, ਸ਼ਾਮੀ ਵੀ ਗਏ।
ਉਹ ਗੱਲ ਸੁਣ ਮੇਰੀ ਪੁੱਤ, ਸ਼ਰੀਕਾ ਬਰਾਦਰੀ ਆ ਤੇ ਇਹਦੇ ਵਿੱਚ ਰਹਿਣਾ। ਅਗਲੇ ਕਹਿੰਦੇ ਆ ਵੀ ਜਿੰਨਾ ਦਿਨ ਵਿਆਹ ਵਾ ਨਾ, ਰੋਟੀ ਪਾਣੀ ਸਾਡੇ ਵੱਲ ਵਾ।
ਹੂੰ।
ਤੇ ਅਸੀਂ ਤਾਂ ਆਏ, ਮੈਂ ਕਿਹਾ ਨਾਲੇ ਘਰੋਂ ਫੇਰਾ ਮਾਰ ਜੀਏ ਤੇ ਨਾਲੇ ਤੂੰ ਵੀ ਆਇਆ, ਚੱਲ ਹੁਣ ਤੂੰ ਨਾਲ ਹੀ ਚੱਲ ਸਾਡੇ।
ਚਲੋ ਨਹੀਂ, ਮੈਂ ਨਹੀਂ ਜਾਣਾ, ਤੁਸੀਂ ਫਿਰ ਹੋ ਆਓ। ਮੈਨੂੰ ਇੱਥੇ ਦੋ ਰੋਟੀਆਂ ਲਾ ਦਿਓ ਤੇ ਮੈਂ ਖਾ ਕੇ ਲੰਮੇ ਪੈਣ ਲੱਗਾ, ਮੈਂ ਥੱਕਾ ਬੜਾ। ਮੰਮੀ ਤੁਸੀਂ ਲਾ ਦਿਓ ਮੈਨੂੰ ਰੋਟੀ, ਆਓ ਯਾਰ।
ਚੱਲ ਕੋਈ ਗੱਲ ਨਹੀਂ, ਲਾ ਦੇਣੀ ਫੁਲਕਾ।
ਜਾ ਫੁਲਕੇ ਤੋਂ ਲਾ ਦੇ, ਇਹਨੇ ਮੰਨਣੀ ਕਿਸੇ ਦੀ ਗੱਲ।
ਮੁੰਡੇ ਨੂੰ ਕਿਹਾ ਸੀ ਵੀ ਨਾਲ ਚੱਲ ਜਾ, ਤਿੰਨ ਦਸ ਜੀ ਆ ਘਰ, ਤੇ ਉਹਨਾਂ ਨੇ ਕਿਹਾ ਸੀ ਸਾਰੇ ਜਣੇ ਆਣ ਕੇ ਫੁਲਕਾ ਇੱਥੋਂ ਛਕਿਓ, ਪਰ ਇਹਨੇ ਕਿੱਥੇ ਮੰਨਣੀ ਆ, ਰੋਟੀ ਪਕਾ ਹੀ ਜਾਵਾਂ ਇਹਦੀ।
ਸਬਜ਼ੀ ਕਾਹਦੀ ਆ?
ਸਬਜ਼ੀ ਪੁੱਤ ਹਾਂ ਦਾਲ ਹੀ ਓ ਤੇ ਮਿਰਚ ਹੈਗੀ ਆ, ਆਲੂ ਗਾਜਰਾਂ ਮਟਰ।
ਅੱਛਾ, ਇਹ ਚ ਕਾਹਦੇ?
ਦੱਸ ਕੀ ਖਾਣਾ ਹੈ, ਕੀ ਗਰਮ ਕਰਾਂ?
ਗਾਜਰ ਨਹੀਂ, ਗਾਜਰਾਂ ਵਾ?
ਆਹੋ।
ਨਹੀਂ, ਗਾਜਰਾਂ ਨਹੀਂ ਮੈਂ ਯਾਰ ਖਾਣੀਆਂ।
ਹਾਂ, ਦਾਲ ਖਾ ਲਾ ਫਿਰ, ਦਾਲ ਗਰਮ ਕਰਦਾ।
ਚਲ ਦਾਲ ਕਰ ਦੋ ਗਰਮ।
ਚੱਲ ਦਾਲ।
ਰੋਟੀਆਂ ਨਾ ਦੋ ਕੁ ਲਾਇਓ ਤੇ ਬਾਕੀ ਮੈਂ ਦੁੱਧ ਪੀ ਲੈਣਾ ਵਾ, ਦੋ ਕੁ ਲੂਸੀ ਦੀਆਂ ਲਾ ਦਿਓ।
ਹਾਂ, ਚੱਲ ਹਾਂ, ਦੁੱਧ ਪਿਆ ਈ ਉਹ ਪਤੀਲੇ ਚ, ਫਿਰ ਗਰਮ ਕਰਕੇ ਪੀ ਲਈ ਚੰਗਾ।
ਆ ਦਾਲ ਕਰ ਦੋ ਗਰਮ ਮੈਨੂੰ ਤੁਸੀਂ।
ਚੱਲ ਦਾਲ ਕਰ ਦਿੰਦੀ।
ਨਾਲ।
ਕੋਈ ਨੀ, ਕਰ ਦਿੰਦੀ।
ਹਾਂ, ਤੇ ਤੁਸੀਂ ਫਿਰ ਟਾਈਮ ਨਾਲ ਆ ਜਿਓ ਉੱਥੇ, ਇਹ ਨਾ ਹੋਏ ਵੀ ਤੁਸੀਂ ਅੱਧੀ ਰਾਤ ਪਾ ਗਿਆ ਉਹ।
ਗੱਲ ਸੁਣ ਮੇਰੀ, ਤੇਲ ਚੜਿਆ ਤੇ ਫਿਰ ਗਾਉਂ ਹੀ ਬਿਠਾਉਣਾ ਆ, ਤੇ ਤੈਨੂੰ ਪਤਾ ਹੀ ਹੁਣ ਬੀਬੀਆਂ ਗਈਆਂ ਹੁਣ ਫਿਰ ਘੜੀ ਲੱਗ ਹੀ ਜਾਂਦੀ ਆ।
ਦਸ ਕੁ ਵਜੇ ਤੱਕ ਆ ਜਿਓ ਨਾ, ਬਹੁਤੀ ਲੇਟ ਨਾ ਨਾ ਹੋਇਓ।
ਚੱਲ ਆਹੋ, ਨਹੀਂ ਨਹੀਂ, ਆ ਜਾਂਗੇ ਆ ਜਾਂਗੇ।
ਹਾਂ, ਚੱਲ ਲਾ ਦਿਓ ਫਿਰ।
ਤੇ ਤੂੰ ਤੂੰ ਨਾ ਗੇਟ ਬੰਦ ਕਰ ਲਈ, ਤੇ ਜਾਂ ਅਸੀਂ ਚਾਬੀ ਲੈ ਜਾਂਗੇ ਨਾਲ ਹੀ ਬੰਦ ਕਰਕੇ।
ਆਹ ਚਾਬੀ ਬਾਹਰੋਂ ਮਾਰ ਕੇ ਤੁਸੀਂ ਨਾਲ ਲੈ ਜਿਓ ਫਿਰ। ਹੈਂ।
ਆਹ ਨਾਲ ਹੀ ਲੈ ਜਾਂਦੇ ਆ।
ਹਾਂ
ਤੂੰ ਸੌਂ ਜੀ ਫਿਰ ਚੰਗਾ, ਰੈਸਟ ਕਰ ਲਈ।
ਆਹ ਮੈਂ ਕਰ ਲਾਂਗਾ ਕਰ ਲਾਂਗਾ ਰੈਸਟ, ਤੁਸੀਂ ਲਾ ਦਿਓ ਦੋ ਰੋਟੀਆਂ।
ਅੱਗੇ ਕੱਲ ਦਾ ਥੱਕਿਆ ਥੁੱਕਿਆ ਫਿਰ ਦਿਲ ਤੇ। ਠੀਕ, ਮੈਂ ਲਿਆਉਂਦੀ ਲਾ ਕੇ।
ਹਾਂ ਲੈ।
ਚੱਲ ਖਾ ਕੇ ਤੇ ਘੜੀ ਰੈਸਟ ਕਰ ਲਊਗਾ। ਹੈ ਤੇ ਨਿਆਣਾ ਹੀ, ਥੱਕ ਜਾਂਦਾ ਕੰਮ ਤੇ ਕਰਦਾ ਵੀ। ਰੂਸੀ ਦੀਆਂ ਦੋ ਚਾਰ ਲਾ ਹੀ ਜਾਂਦੀ ਆ, ਬੜੀ ਲੱਗ ਜਾਂਦੀ ਫਿਰ। ਗੱਲ ਸੁਣਿਓ ਮੇਰੀ ਤੁਸੀਂ ਵੀ।
ਹਾਂ ਆ ਗਿਆ, ਦੱਸੋ।
ਤੁਸੀਂ ਖਾਣਾ ਫੁਲਕਾ?
ਉਹ ਫੁਲਕਾ ਜਿੰਨਾ ਸੱਦਿਆ ਵਾ ਉੱਥੇ ਖਾਵਾਂਗੇ ਜਾ ਕੇ ਹੁਣ।
ਚਲੋ ਠੀਕ ਹੈ, ਮੈਂ ਇਹੋ ਪੁੱਛਣਾ ਸੀ। ਤੇ ਬਾਕੀ ਕੱਪੜੇ ਬਦਲ ਲਓ ਤੁਸੀਂ, ਮੈਂ ਝੱਟ ਤਿਆਰ ਹੋ ਜਾਣਾ।
ਚੱਲ ਠੀਕ ਆ, ਦੋ ਕੁ ਫੁਲਕੇ ਇਹਦੇ ਲਾ ਤੇ ਦੋ ਕੀ ਲਾ ਲਈ ਰੂਸੀ ਦੇ, ਠੀਕ ਹੈ ਨਾ?
ਹਾਂਜੀ ਹਾਂਜੀ।
ਆਹੋ, ਮੁੜ ਕੇ ਪਏ ਰਹਿਣੇ ਆ। ਚੱਲ ਗਾ, ਹਨੇਰਾ ਹੋ ਜਾਣਾ ਮੁੜ ਕੇ।
ਲੱਥ ਗਏ ਲੱਥ ਗਏ ਲੱਥ ਗਏ ਬਸ। ਆ ਗਈ ਆ ਗਈ।
ਸ਼ੇਰੇ, ਅਸੀਂ ਚੱਲੇ ਆ ਪੁੱਤ ਹੁਣ।
ਜਾਓ।
ਤੇ ਦੁੱਧ ਗਰਮ ਕਰਕੇ ਪੀ ਲਈ ਚੰਗਾ।
ਠੀਕ ਆ, ਠੀਕ ਆ।
ਤੇ ਰਜਾਈ 'ਚ ਬਹਿ, ਠੰਡ ਬੜੀ ਹੈ।
ਬਹਿਣ ਲੱਗਾ ਵਾ, ਦੁੱਧ ਪੀ ਕੇ ਬਹਿਣ ਲੱਗਾ।
ਫੋਨ ਲੈ ਕੇ ਬਹਿ ਗਿਆ ਤੂੰ।
ਬਹਿਣ ਲੱਗਾ, ਬਹਿਣ ਲੱਗਾ।
ਚੱਲ ਦੂਸਰੇ ਕਮਰੇ 'ਚ ਰਜਾਈ ਚੱਲ।
ਚੱਲਿਆ ਚੱਲਿਆ।
ਓ ਦੀਪ, ਆ ਜਾ। ਸ਼ੇਰੇ, ਤੂੰ ਚੱਲ ਉੱਥੇ ਆਪਣੇ ਬਿਸਤਰੇ 'ਚ।
ਹਾਂਜੀ ਹਾਂਜੀ। ਚਲੋ ਬਹਿਣ ਲੱਗਾ ਵਾਂ, ਜਾਓ ਤੁਸੀਂ।
ਚੱਲ ਅਸੀਂ ਬਾਹਰੋਂ ਮਾਰ ਦੇਣਾ ਲੋਕ, ਠੀਕ ਹੈ।
ਉਹ ਚੱਲੇ ਆਂ।
ਠੀਕ ਹੈ, ਠੀਕ ਆ।
ਚੱਲ ਠੀਕ ਆ, ਹੁਣ ਰਮਾਨ ਕਰ ਲਈ ਘੜੀ।
ਚੰਗਾ ਚੰਗਾ, ਟਾਈਮ ਨਾਲ ਆ ਜਿਓ।
ਉਹ ਆ ਜਾਂਗੇ।